ਯਾਨੀ ਮੇਰੇ ਦੋਸਤਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬੱਚਿਆਂ ਨੂੰ ਸਪਨ ਦੋਸ਼, ਨਾਈਟ ਫਾਲ ਸਪਨ ਦੋਸ਼ ਕਹਿੰਦੇ ਆ, ਧਾਂਤ ਕਹਿੰਦੇ ਆ, ਜਾਂ ਉਹ ਬਚਪਨ ਦੀਆਂ ਗਲਤੀਆਂ ਦਾ ਕਾਰਨ ਹੁੰਦਾ ਹੈ। ਜੀ। ਸਾਨੂੰ ਹੈਲਥ ਵਾਈਜ਼ ਜੇ ਸਿੱਖਿਆ ਦਿੱਤੀ ਜਾਵੇ, ਕਦੀ ਬੱਚਾ ਗਲਤ ਰਸਤੇ ਨਹੀਂ ਪਏਗਾ। ਹਰ ਨੌਜਵਾਨ ਜਦ ਗਲਤ ਰਸਤੇ ਕਦੋਂ ਪੈਂਦਾ ਹੈ? ਅਸੀਂ ਇਹਨੂੰ ਗਲਤ ਰਸਤਾ ਕਹਿ ਦਿੰਦੇ ਹਾਂ, ਲੇਕਿਨ ਗਲਤ ਰਸਤਾ ਨਹੀਂ ਹੁੰਦਾ, ਅਸਲ ਦੇ ਅੰਦਰ ਕਾਮ ਜਾਗਦਾ ਹੈ। ਜੀ। ਜਦੋਂ ਬੱਚਾ 12 ਸਾਲ ਉੱਪਰ ਜਾਂਦਾ, ਤਾਂ ਕਾਮ ਜਾਗਣਾ ਹੀ ਜਾਗਣਾ ਹੈ, ਚਾਹੇ ਮੈਂ ਜਾਂ ਤੁਸੀਂ ਜੀ। ਬਿਲਕੁਲ। ਅਗਰ ਇਹ ਚੀਜ਼ ਨਾ ਹੁੰਦੀ, ਨਾ ਤੁਸੀਂ ਹੁੰਦੇ, ਨਾ ਮੈਂ ਹੁੰਦਾ। ਕਿਉਂ ਕਾਮ ਤੋਂ ਬਿਨਾਂ ਸਾਡੀ ਉਤਪਤੀ ਨਹੀਂ ਹੋ ਸਕਦੀ। ਇਹ ਸਾਡੇ ਗੁਰੂਆਂ ਪੀਰਾਂ ਨੇ ਹੀ ਜਿਹੜਾ ਨਹੀਂ ਉਹ ਗ੍ਰਹਿਸਥੀ ਜੀਵਨ ਨੂੰ ਵਧੀਆ ਮੰਨਿਆ ਹੈ। ਲੇਕਿਨ ਅੱਜ ਸਮੱਸਿਆ ਹੈ, ਅਸੀਂ ਇਸ ਦਾ ਨਾਂ ਲੈਣ ਤੋਂ ਡਰਦੇ ਹਾਂ, ਪਰਿਵਾਰ 'ਚ ਗੱਲ ਕਰਨ ਤੋਂ ਡਰਦੇ ਹਾਂ। ਇਸ ਕਰਕੇ ਬੱਚੇ ਆਪਣੀ ਗੱਲ ਛੁਪਾ ਲੈਂਦੇ ਹਨ, ਮਾਪਿਆਂ ਨੂੰ ਦੱਸਦੇ ਨਹੀਂ, ਤੇ ਮਾਪੇ ਵੀ ਖਿਆਲ ਨਹੀਂ ਕਰਦੇ, ਕਹਿੰਦੇ ਚਲੋ ਬੱਚਾ ਕੋਈ ਜਵਾਨ ਹੋ ਰਿਹਾ, ਕੋਈ ਗੱਲ ਨਹੀਂ। ਬਿਲਕੁਲ। ਐਕਚੁਅਲੀ ਹੁੰਦਾ ਵੀ ਉਹਦੀ ਸਮੱਸਿਆ ਇਹ ਹੁੰਦੀ ਹੈ ਵੀ ਜਦੋਂ ਖਾਂਦਾ ਪੀਂਦਾ ਹੈ, ਗਰਮੀ ਵੱਧ ਜਾਂਦੀ ਹੈ, ਮਸਾਨੇ ਕਮਜ਼ੋਰ ਹੋ ਜਾਂਦੇ ਹਨ, ਬਾਥਰੂਮ ਜ਼ਿਆਦਾ ਆਉਣਾ ਹੈ, ਬਾਥਰੂਮ ਦੀ ਸਮੱਸਿਆ ਵੱਧ ਜਾਂਦੀ ਹੈ, ਗਰਮ ਰਹਿਣਾ ਪਿਸ਼ਾਬ, ਤੇ ਬਾਥਰੂਮ ਬਾਰ-ਬਾਰ ਆਉਣਾ ਜਾਂ ਕਮਜ਼ੋਰੀ ਆ ਜਾਣੀ ਜਾਂ ਬਚਪਨ ਦੀਆਂ ਗਲਤੀਆਂ ਨਾਲ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ।